95 ਵਾਲੀ ਕਿਹੜੀ ਅੱਛਾ ਜਿਹੜੀ ਦਿਲਜੀਤ ਵਾਲੀ ਫਿਲਮ ਦੀ ਗੱਲ ਕਰਦੇ ਹੋ ਦੇਖੋ ਇੱਕ ਗੱਲ ਬੜੀ ਕਲੀਅਰ ਹੈ ਇਹ ਸੈਂਸਰ ਬੋਰਡ ਦੇ ਜਿਹੜੇ ਚੀਫ ਨੇ ਇਹ ਗਵਰਨਮੈਂਟ ਆਫ ਇੰਡੀਆ ਇਹ ਪੁਆਇੰਟ ਕਰਦੀ ਹੈ ਔਰ ਕਿੱਥੇ ਨਾ ਕਿੱਥੇ ਪੋਲਿਟਿਕਸ ਤੋਂ ਪ੍ਰਭਾਵਿਤ ਰਹਿ ਰਹੇ ਉਹਨਾਂ ਨੂੰ ਇਸ ਗੱਲ ਤੋਂ ਪ੍ਰਭਾਵਿਤ ਰਹਿਤ ਰਹਿਣਾ ਚਾਹੀਦਾ ਜੋ ਕੱਟ ਜੋ ਪੰਜਾਬ ਦੀ ਅਸਲੀਅਤ ਵਿਖਾਵੇ ਜੋ ਉਹਦੇ ਹਾਲਾਤ ਬਣੇ ਸਨ ਉਹਨਾਂ ਤੇ ਤੁਸੀਂ ਇੰਨੇ ਕੱਟ ਲਾਓ ਇਹ ਸਵਾਲ ਇੱਕ ਆਪ ਦੇ ਵਿੱਚ ਪੈਦਾ ਹੁੰਦਾ ਐਂ ਦਿਲਜੀਤ ਦਸਾਂਜ ਇਹ ਦਾ ਵੈਰੀ ਰਿਸਪੈਕਟਡ ਐਂਡ ਵੈਰੀ ਸੈਲੀਬ੍ਰੇਟਡ ਆਰਟਿਸਟ ਮਤਲਬ ਪੰਜਾਬ ਦਾ ਅੱਜ ਸਭ ਤੋਂ ਛੋਟੀ ਉਮਰ 'ਚ ਸਭ ਤੋਂ ਵੱਡਾ ਨਾਮ ਹੈ ਇੱਕ ਤਰੀਕੇ ਦਾ ਜੀਤਾ ਦੁਨੀਆ 'ਚ ਉਹਦਾ ਮਤਲਬ ਇੱਕ ਸਕਿੰਟ 'ਚ ਸ਼ੋਅ ਵਿਕਦੇ ਆ ਉਸ ਬੰਦੇ ਦੀ ਆਰਟ ਨੂੰ ਜਾਂ ਉਹਦੀ ਫਿਲਮ ਨੂੰ ਤੁਸੀਂ ਇਸ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਕਰੋ ਤੇ ਜਿਹੜੀ ਬੀਬੀ ਮਤਲਬ ਬੋਲਣ ਵੇਲੇ ਜਿਹਨੂੰ ਕਹਿੰਦੇ ਨਾ ਉਹ ਫੁੱਟ ਐਂਡ ਮਾਊਥ ਡਿਜ਼ੀਜ਼ ਹੁੰਦੀ ਐ ਕਿ ਪਤਾ ਹੀ ਨਹੀਂ ਕੀ ਬੋਲਦੇ ਆ ਮਤਲਬ ਅੰਟਛਾਂਟੀ ਬੋਲੀ ਜਾਣਾ ਮਤਲਬ ਭਾਜਪਾ ਨੂੰ ਵੀ ਹੁਣ ਕਹਿਣਾ ਪੈ ਗਿਆ ਕੋਈ ਬੀਬੀ ਚੁੱਪ ਕਰ ਜਾ ਮਰਾਈਂ ਗਈ ਸਭ ਮਤਲਬ ਉਹਦੇ ਤੇ ਕਰਟ ਮਤਲਬ ਲੱਗਣਾ ਇਸ ਰੋੜਾ ਪਵੇ ਔਰ ਫਿਰ ਰੋੜੇ ਤੋਂ ਬਾਅਦ ਉਹ ਨੋਟਿਸ ਲੈਣ ਇਟ ਇਜ਼ ਨਾਟ ਰਾਈਟ ਆਈ ਥਿੰਕ ਰੀਜਨਲ ਇਸ਼ੂਸ ਔਰ ਰੀਜਨਲ ਏਰੀਆਜ਼ ਨੂੰ ਉਹਦੀ ਇੰਪੋਰਟੈਂਸ ਨੂੰ ਉਹਨਾਂ ਦੀਆਂ ਭਾਵਨਾਵਾਂ ਨੂੰ ਹਰ ਸਰਕਾਰ ਨੂੰ ਧਿਆਨ ਰੱਖਣਾ ਚਾਹੀਦਾ ਚਾਹੇ ਉਹ ਸਾਊਥ ਹੈ ਤੇ ਚਾਹੇ ਉਹ ਪੰਜਾਬ ਹੈ ਔਰ ਫੇਰ ਹੀ ਦੇਸ਼ ਦੀ ਯੂਨਿਟੀ ਅਖੰਡਤਾ ਇਹ ਬਰਕਰਾਰ ਰਹੂਗੀ ਮਗਰ ਜੇ ਰੀਜਨਲ ਐਸਪੀਰੇਸ਼ਨਸ ਨੂੰ ਐਡਰੈਸ ਨਹੀਂ ਕੀਤਾ ਜਾਊਗਾ ਤੇ ਸੁਭਾਵਿਕ ਹੈ ਫਿਰ ਸਵਾਲ ਉੱਠਣਗੇ